Fazilka ਦੇ ਪਿੰਡ ਪਾਕਾ 'ਚ ਪਾਣੀ ਦੀ ਵਾਰੀ ਨੂੰ ਲੈ ਕੇ ਪਿਓ ਪੁੱਤਰ ਦੀ ਗੋਲੀ ਮਾਰ ਕੇ ਹੱਤਿਆ ਕਰ ਦੇਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਦੀ ਸੂਚਨਾ ਮਿਲਣ ਤੇ ਮੌਕੇ ਤੇ ਪਹੁੰਚੀ ਪੁਲਿਸ ਨੇ ਆਪਣੀ ਕਾਰਵਾਈ ਸ਼ੁਰੂ ਕਰ ਦਿੱਤੀ। ਇਸ ਤੋਂ ਬਾਅਦ ਪੁਲਿਸ ਵੱਲੋਂ ਮ੍ਰਿਤਕ ਦੇ ਪਰਿਵਾਰ ਵਾਲਿਆਂ ਦੇ ਬਿਆਨਾਂ ਦੇ ਆਧਾਰ ਤੇ ਚਾਰ ਵਿਅਕਤੀਆਂ ਤੇ ਮਾਮਲਾ ਦਰਜ ਕੀਤਾ ਗਿਆ, ਜਿਨ੍ਹਾਂ ਵਿੱਚੋਂ ਇੱਕ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਬਾਕੀਆਂ ਦੀ ਤਲਾਸ਼ ਕੀਤੀ ਜਾ ਰਹੀ ਹੈ।
ਇੱਕ ਚਾਚਾ ਜੀ, ਇੱਕ ਮੇਰਾ ਉਹਨਾਂ ਦਾ ਲੜਕਾ ਸੀ।
ਅਹ ਕਿਸ ਗੱਲ ਨੂੰ ਲੈ ਕੇ ਲੜਾਈ ਹੋਈ ਸੀ?
ਪਾਣੀ ਲਗਾ ਰਿਹਾ ਸ਼ਾਮ ਨੂੰ ਤੇ ਉਹਨਾਂ ਨੇ ਆ ਕੇ ਮਤਲਬ ਹਮਲਾ ਕਰਤਾ ਇਹਨਾਂ ਤੇ। ਕੋਈ ਪਾਣੀ ਦੀ ਰੰਜਿਸ਼ ਹੋਈ ਕਿ ਨਾ ਹੋਈ, ਇਹ ਨਹੀਂ ਪਤਾ ਜੀ। ਝਗੜਾ ਕੱਲ ਹੀ ਹੋਇਆ ਜੀ, ਪਹਿਲੋਂ ਦੋ ਸਾਲ ਹੋ ਗਏ ਸਹੀ ਸੀ ਕੰਮ, ਕੋਈ ਗੱਲ ਨਹੀਂ ਹੋਈ। ਕੱਲ ਹੀ ਹੋਇਆ ਇੱਕਦਮ, ਕੋਈ ਪਤਾ ਨਹੀਂ ਚੱਲਿਆ। ਗੋਲੀਆਂ ਮਾਰੀਆਂ ਜੀ, ਕਈਆਂ ਨਾਲ ਮਾਰਦੇ ਰਹੇ, ਗੋਲੀਆਂ ਹੀ ਮਾਰੀਆਂ ਪਹਿਲਾਂ, ਮੁੜ ਕੇ ਕਈਆਂ ਨਾਲ ਮਾਰਦੇ ਰਹੇ ਸਿਰ 'ਚ ਜੀ। ਇਹ ਤਾਂ ਹੁਣ ਜੀ ਚੈੱਕ ਕਰਾਂ ਪਤਾ ਲੱਗੂ, ਦੋ ਮਾਰੀਆਂ ਜਾਂ ਤਿੰਨ ਮਾਰੀਆਂ ਇੱਕ ਜਣੇ ਤੇ, ਇੰਨੀਆਂ ਕੁ ਤਾਂ ਮਾਰੀਆਂ।
ਕੀ ਨਾਮ ਸੀ ਜਿਨ੍ਹਾਂ ਦੀ ਮੌਤ ਹੋਈ ਹੈ?
ਅਵਤਾਰ ਸਿੰਘ ਤੇ ਹਰਮੀਤ ਸਿੰਘ ਜੀ।
ਕਿੰਨੀ ਕੁ ਉਮਰ ਸੀ ਦੋਨਾਂ ਦੀ?
ਇੱਕ ਦੀ ਤੇ ਮੁੰਡੇ ਦੀ ਹੋਣੀ ਤੀਹ ਕੁ ਸਾਲ ਜੀ ਤੇ ਚਾਚਾ ਜੀ ਦੀ ਹੋਣੀ ਆ ਪਚਵੰਜਾ ਛਪੰਜਾ ਸਾਲ। ਕਾਰਵਾਈ ਕਰ ਰਹੇ ਆ ਜੀ, ਹੁਣ ਆਏ ਆ ਇਸੇ ਕੰਮਾਂ ਦੇ ਵਿੱਚ ਹੋਊਗਾ ਕਾਰਵਾਈ, ਫੁੱਲ ਕਰਾਂਗੇ।
ਇਹ ਪਾਕਾ ਪਿੰਡ ਪੈਂਦਾ ਜੀ, ਉੱਥੇ ਪਾਣੀ ਦੀ ਵਾਰੀ ਪਿੱਛੇ ਝਗੜਾ ਹੋ ਗਿਆ ਇਹਨਾਂ ਦਾ ਤੇ ਪਿਓ ਪੁੱਤ ਦੀ ਮੌਤ ਹੋ ਗਈ। ਦੂਸਰੀ ਪਾਰਟੀ ਨੇ ਗੋਲੀਆਂ ਚਲਾ ਕੇ ਉਹਨਾਂ ਦੀ ਹੱਤਿਆ ਕਰਤੀ ਤੇ ਐਫ ਆਈ ਆਰ ਰਜਿਸਟਰ ਹੋ ਗਈ ਹੈ ਤੇ ਉਹ ਚੋਂ ਇੱਕ ਬੰਦਾ ਅਸੀਂ ਫੜ ਲਿਆ। ਚਾਰ ਅਕਿਊਜ਼ਡ ਸੀਗੇ, ਅਨਮੋਲਦੀਪ ਮੁੰਡਾ ਇੱਕ ਅਸੀਂ ਫੜ ਲਿਆ, ਬਾਕੀ ਤਿੰਨਾਂ ਤੇ ਦਬਿਸ਼ ਜਾਰੀ ਹੈ। ਜਲਦੀ ਅਸੀਂ ਉਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ। ਨਹਿਰੀ ਪਾਣੀ ਨਹਿਰੀ ਪਾਣੀ ਦੇ ਟਾਈਮਿੰਗ ਦੇ ਹੋਇਆ ਇਹਨਾਂ ਦਾ। ਪੁਰਾਣਾ ਕੋਈ ਜ਼ਮੀਨ ਆਪਸ ਦੇ ਨੇੜੇ ਤੇੜੇ ਹੈਗੀ ਜ਼ਮੀਨ ਹੈ, ਕੋਈ ਠੇਕੇ ਠੁਕੇ ਦਾ, ਪਰ ਇਹ ਜਿਹੜਾ ਅਹ, ਸੀਗਾ ਅਹ, ਝਗੜਾ ਹੋਇਆ ਸੀ ਇਹਨਾਂ ਨੂੰ ਪਾਣੀ ਦੀ ਵਾਰੀ।
ਕਿੰਨੇ ਬੰਦਿਆਂ ਦੇ ਪਰਚਾ ਦਰਜ ਕੀਤਾ ਗਿਆ ਜੀ?
ਤੇ ਚਾਰ ਬੰਦੇ ਤੇ ਫਿਰ ਪਰਚਾ ਦਰਜ, ਬਲਵੀਰ ਸਿੰਘ, ਬਲਵਿੰਦਰ ਸਿੰਘ, ਰਘਵੀਰ ਸਿੰਘ ਤੇ ਅਨਮੋਲਦੀਪ ਸਿੰਘ।
ਗ੍ਰਿਫਤਾਰ ਕਿਹੜਾ ਬੰਦਾ ਕੀਤਾ ਗਿਆ ਜੀ?
ਅਨਮੋਲਦੀਪ ਕੀਤਾ। ਬਾਕੀ ਰੇਡਾਂ ਜਾਰੀ ਨੇ ਜੀ, ਰੇਡਾਂ ਜਾਰੀ ਨੇ ਸਾਡੀਆਂ, ਜਲਦੀ ਕਰ ਲਾਂਗੇ ਗ੍ਰਿਫਤਾਰ।